Life Care Foundation ਤੋਂ ਪਤਾ ਲੱਗਾ ਵੀ ਕ੍ਰੀਏਟਿਨਿਨ ਜਿਹੜਾ ਜ਼ਿਆਦਾ ਵੱਧ ਗਿਆ ਹੈ, ਵੱਧ ਕੇ ਆ ਰਿਹਾ ਹੈ, ਤੇ ਉਹਨਾਂ ਨੇ ਕਿਹਾ ਵੀ ਜਾਂ ਤਾਂ ਕਿਡਨੀ ਨੂੰ ਟਰਾਂਸਪਲਾਂਟ ਕਰਾਇਆ ਜਾਵੇ ਜਾਂ ਮਤਲਬ ਡਾਇਲਸਿਸ ਜਿਹੜਾ ਤੁਹਾਡਾ ਸ਼ੁਰੂ ਹੋ।
ਕ੍ਰੈਟਨਾਈਨ ਵੱਧ ਕੇ ਆ ਰਿਹਾ ਹੈ।
ਡਾਕਟਰਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਹੈਗਾ ਬਿਮਾਰੀ ਆ, ਇਹ ਰੁਕਦੀ ਨਹੀਂ, ਉਹ ਸਲੋ ਪ੍ਰੋਸੈਸ ਸਲੋ ਹੋ ਸਕਦਾ ਇਹਦਾ, ਪਰ ਇਹ ਰੁਕਣੀ ਨਹੀਂ ਹੈ। ਜਦੋਂ ਬੰਦਾ ਡਾਇਲਸਿਸ ਦਾ ਨਾਂ ਹੀ ਸੁਣਦਾ ਆ ਤੇ ਉਹਦੇ ਮਤਲਬ ਬੜਾ ਉਹਨੂੰ ਧੱਕਾ ਜਿਹਾ ਲੱਗਦਾ ਵੀ ਹਾਂ ਡਾਇਲਸਿਸ ਹੋਣਾ ਆ। ਹੁਣ ਤਾਂ ਸਾਡੇ ਆ ਲਾਗੇ ਹੀ, ਮਤਲਬ ਇਲਾਕੇ ਦੇ ਲੋਕਾਂ ਲਈ ਤਾਂ ਇਹੀ ਬੜਾ ਫਾਇਦਾ ਆ, ਕਿਸਾਨ ਮਜ਼ਦੂਰ ਏਕਤਾ ਹਸਪੀਟਲ ਜਿਹੜਾ ਜਲਾਂਗ ਵਾਲਾ, ਇਹੀ ਵਰਦਾਨ ਆ।
ਇਹੀ ਵਰਦਾਨ।
ਸਸਤੇ ਟੈਸਟ ਹੁੰਦੇ ਆ, ਹਰ ਇੱਕ ਬਿਮਾਰੀ ਦੇ ਹੁੰਦੇ ਆ।
ਤੁਸੀਂ ਜੁੜੇ ਹੋ Life Care Foundation ਦੇ ਨਾਲ, ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅੱਜ ਅਸੀਂ ਅਜਿਹੀ ਬਿਮਾਰੀ ਦੀ ਗੱਲ ਕਰਾਂਗੇ ਜੋ ਕਿ ਸਰੀਰ ਨੂੰ ਹੌਲੀ-ਹੌਲੀ ਅੰਦਰੋਂ ਖਤਮ ਕਰਦੀ ਜਾ ਰਹੀ ਹੈ, ਜਿਸ ਦਾ ਨਾਮ ਹੈ ਕਿਡਨੀ ਦੀ ਬਿਮਾਰੀ। ਅਕਸਰ ਮਰੀਜ਼ਾਂ ਨੂੰ ਉਸ ਟਾਈਮ ਪਤਾ ਲੱਗਦਾ ਹੈ ਜਦੋਂ ਡਾਇਲਸਿਸ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਰਹਿੰਦਾ। Life Care Foundation ਵੱਲੋਂ ਚਾਰ ਸੌ ਤੋਂ ਵੱਧ ਸਿਹਤ ਜਾਂਚ ਕੈਂਪ ਲਗਾਏ ਗਏ, ਜਿਨ੍ਹਾਂ ਵਿੱਚ ਦੋ ਸੌ ਤੋਂ ਵੱਧ ਪੇਸ਼ੈਂਟ ਨਿਕਲ ਕੇ ਆਏ, ਜਿਨ੍ਹਾਂ ਦੀ ਸਕਰੀਨਿੰਗ ਕੀਤੀ ਗਈ ਸਟੇਜ ਵਨ ਤੇ। ਸਕਰੀਨਿੰਗ ਤੋਂ ਬਾਅਦ ਨਿਕਲ ਕੇ ਆਇਆ ਕਿ ਇਹਨਾਂ ਨੂੰ ਕਿਡਨੀ ਦੀ ਸਮੱਸਿਆ ਸ਼ੁਰੂ ਹੋਣ ਵਾਲੀ ਹੈ। So life care foundation initial stage ਤੇ ਹੀ ਉਹਨਾਂ ਨੂੰ ਡਾਇਗਨੋਸ ਕਰਕੇ ਦਿੰਦਾ ਹੈ ਤਾਂ ਕਿ ਉਹ ਡਾਇਲਸਿਸ ਤੱਕ ਨਾ ਪਹੁੰਚ ਸਕਣ। ਉਹ ਅੱਜ ਸਾਡੇ ਕੋਲ ਨੇ ਸਰਦਾਰ ਜਸਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਲਾਈਫ ਕੇਅਰ ਫਾਊਂਡੇਸ਼ਨ ਦੇ ਵਿੱਚ।
ਸਤਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੋ ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੇ ਸਰੀਰ ਵਿੱਚ ਕੋਈ ਦਿੱਕਤ ਆ ਰਹੀ ਹੈ?
ਇਹ ਸਭ ਤੋਂ ਪਹਿਲਾਂ ਜਦੋਂ ਮੈਂ ਟੈਸਟ ਕਰਾਏ Life Care Foundation ਦੀ laboratory ਚਲਾਂਗ ਤੋਂ, ਤਾਂ ਪਤਾ ਲੱਗਾ ਵੀ ਕ੍ਰੀਏਟਿਨਿਨ ਜਿਹੜਾ ਜ਼ਿਆਦਾ ਵੱਧ ਗਿਆ ਹੈ, ਵੱਧ ਕੇ ਆ ਰਿਹਾ ਹੈ।
ਜੀ, ਕ੍ਰੈਟਨਾਈਨ ਵੱਧ ਕੇ ਆ ਰਿਹਾ ਹੈ।
ਅਤੇ ਉੱਥੇ ਉਹਨਾਂ ਨੇ ਸਲਾਹ ਦਿੱਤੀ ਵੀ ਡਾਕਟਰ ਨਾਲ ਕੰਸਲਟ ਕੀਤਾ ਜਾਵੇ। ਫਿਰ ਮੈਂ ਡਾਕਟਰ ਨਾਲ ਸਲਾਹ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਜਾਂ ਤਾਂ ਕਿਡਨੀ ਨੂੰ ਟਰਾਂਸਪਲਾਂਟ ਕਰਾਇਆ ਜਾਵੇ ਜਾਂ ਮਤਲਬ ਡਾਇਲਸਿਸ ਜਿਹੜਾ ਤੁਹਾਡਾ ਸ਼ੁਰੂ ਹੋਵੇ।
ਮਤਲਬ ਉਸ ਟਾਈਮ ਸਮੱਸਿਆ ਜ਼ਿਆਦਾ ਵੱਧ ਚੁੱਕੀ ਸੀ ਤਾਂ ਡਾਕਟਰ ਨੇ ਤੁਹਾਨੂੰ ਇਹ ਸਲਾਹ ਦਿੱਤੀ ਕਿ ਤੁਸੀਂ ਕਿਡਨੀ ਟਰਾਂਸਪਲਾਂਟ ਕਰਾ ਲਓ ਜਾਂ ਡਾਇਲਸਿਸ ਤੱਕ।
ਜ਼ਿਆਦਾ ਵੱਧ ਵੱਧ ਚੁੱਕੀ ਹੈ ਜਾਂ ਮਤਲਬ ਡੈਲ ਤੁਹਾਨੂੰ ਡਾਇਲਸਿਸ ਕਰਾਉਣਾ ਪਊ ਸਾਰੀ ਉਮਰ।
ਉਸ ਟਾਈਮ ਕਿੱਦਾਂ ਮਹਿਸੂਸ ਹੋਇਆ ਜਦ ਤੁਹਾਨੂੰ ਡਾਕਟਰ ਨੇ ਕਿਹਾ ਕਿ ਤੁਹਾਡੀ ਕਿਡਨੀ ਵਿੱਚ ਬਹੁਤ ਵੱਡੀ ਸਮੱਸਿਆ ਪੈ ਗਈ ਹੈ?
ਨਹੀਂ, ਮੈਂ ਥੋੜ੍ਹੀ ਥੋੜ੍ਹੀ ਸਮੱਸਿਆ ਤਾਂ ਕਾਫੀ ਦੇਰ ਤੋਂ ਸੀਗੀ।
ਜੀ, ਤੁਸੀਂ ਉਹ ਜਿਹੜੇ ਲੱਛਣ ਇਗਨੋਰ ਕਰਦੇ ਰਹੇ ਹੋਣੇ ਆ ਸ਼ੁਰੂਆਤੀ ਦੌਰ 'ਚ।
ਨਹੀਂ, ਸ਼ੁਰੂ ਤੌਰ 'ਤੇ ਇਗਨੋਰ ਵੀ ਨਹੀਂ ਕਰਦੇ ਰਹੇ, ਥੋੜ੍ਹੀ ਬਹੁਤ ਟਰੀਟਮੈਂਟ ਚੱਲਦੀ ਸੀਗੀ, ਪਰ ਉਦੋਂ ਡਾਕਟਰਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਹੈਗਾ ਬਿਮਾਰੀ ਆ, ਇਹ ਰੁਕਦੀ ਨਹੀਂ, ਉਹ ਸਲੋ ਪ੍ਰੋਸੈਸ ਸਲੋ ਹੋ ਸਕਦਾ ਇਹਦਾ ਦਵਾਈਆਂ ਦੇ ਨਾਲ, ਪਰ ਇਹ ਰੁਕਣੀ ਨਹੀਂ ਹੈ।
ਜੀ, ਜਦੋਂ ਪਰਿਵਾਰ ਨੂੰ ਪਤਾ ਲੱਗਾ ਉਸ ਟਾਈਮ ਕੀ ਮਾਹੌਲ ਬਣ ਗਿਆ ਘਰ ਵਿੱਚ?
ਪਰਿਵਾਰ 'ਚ ਥੋੜ੍ਹਾ ਬਹੁਤ ਪਰੇਸ਼ਾਨੀ ਤਾਂ ਹੁੰਦੀ ਹੈ ਜਦੋਂ ਪਤਾ ਲੱਗੇ ਵੀ ਘਰ ਦੇ ਮੁਖੀ ਨੂੰ ਜਿਹੜੀ ਇਹ ਬਿਮਾਰੀ ਸੀਰੀਅਸ ਬਿਮਾਰੀ ਆ ਗਈ।
Life Care Foundation ਨਾਲ ਕਿੱਦਾਂ ਜੁੜੇ?
ਇਹ ਮੇਰਾ ਪਿੰਡ ਇੱਥੇ ਚਲਾਂਗ ਦੇ ਨਾਲ ਹੀ ਹੈ।
ਜੀ
ਅਸੀਂ ਇੱਥੇ ਮੇਰਾ ਫਾਰਮ ਹਾਊਸ ਸੀਗਾ, ਇੱਥੇ ਅਸੀਂ ਆਪਣਾ ਕਾਰੋਬਾਰ ਕਰਦੇ ਸੀ।
ਜੀ
ਤਾਂ ਇੱਕ ਦਿਨ ਜਿਹੜਾ ਲਾਡੀ ਆ, ਇਹਦੇ ਨਾਲ ਸਾਡੇ ਬਹਿਣੀ ਉੱਠਣੀ ਸੀਗੀ।
ਜੀ
ਇਹਨਾਂ ਨੇ ਕਿਹਾ ਵੀ ਸਾਡੀ ਲੈਬ ਦੇ ਵਿੱਚ ਜਿਹੜੇ ਸਬਸਿਡਾਈਜ਼ਡ, ਮਤਲਬ ਸਸਤੇ ਰੇਟਾਂ 'ਤੇ ਟੈਸਟ ਜਿਹੜੇ ਕੀਤੇ ਜਾਂਦੇ।
ਤੇ ਮੈਂ ਕਿਹਾ ਵੀ ਚਲੋ ਸਸਤੇ ਰੇਟਾਂ 'ਤੇ ਕੀਤੇ ਜਾਂਦੇ ਆ, ਮੈਂ ਵੀ ਆਪਣੇ ਸਰੀਰ ਦੇ ਸਾਰਾ ਪ੍ਰੋਫਾਈਲ ਜਿਹੜਾ ਸੀਗਾ ਇੱਕ ਵਾਰੀ ਟੈਸਟ ਕਰਾਇਆ ਤੇ ਉਹਦੇ ਵਿੱਚ ਪਤਾ ਲੱਗਾ ਫੁੱਲ ਬਾਡੀ ਪੈਕੇਜ ਕਰਾਇਆ।
ਬਾਡੀ ਫੁੱਲ ਬਾਡੀ ਪੈਕੇਜ ਕਰਾਇਆ ਤੁਸੀਂ, ਪੈਕੇਜ ਕਰਾਇਆ। ਉਸ ਤੋਂ ਬਾਅਦ ਨਿਕਲ ਕੇ ਆਇਆ ਕਿ ਤੁਹਾਡਾ ਕ੍ਰੀਏਟੀਨਾਈਨ ਵੱਧ ਰਿਹਾ,
ਤੁਹਾਡਾ ਜਿਹੜਾ ਕਹਿਣਾ ਬਹੁਤ ਜ਼ਿਆਦਾ ਲਾਸਟ ਸਟੇਜ 'ਤੇ ਆ। ਮਤਲਬ ਕਿ
ਲਾਸਟ ਈਅਰ ਤੋਂ ਬਾਅਦ। ਫਿਰ ਅੱਗੇ ਤੁਸੀਂ ਡਾਕਟਰ ਨਾਲ ਕੰਸਲਟ ਕੀਤਾ, ਡਾਕਟਰ ਨੇ ਕੀ ਸਲਾਹ ਦਿੱਤੀ?
ਡਾਕਟਰ ਨੇ ਇਹੀ ਕਿਹਾ ਵੀ ਜਾਂ ਤਾਂ ਭਾਈ ਕਿਡਨੀ ਦਾ ਇੰਤਜ਼ਾਮ ਕਰ ਲਓ, ਟਰਾਂਸਪਲਾਂਟ ਕਰਨੀ ਆ, ਤੇ ਜਾਂ ਸਾਰੀ ਉਮਰ ਜਿਹੜਾ ਡਾਇਲਸਿਸ ਕਰਾਉਣਾ ਪਊ।
ਟਰਾਂਸਪਲਾਂਟ ਦਾ ਜੀ। ਉਸ ਟਾਈਮ ਕਿੰਨਾ ਕੁ ਧੱਕਾ ਲੱਗਦਾ ਇੱਦਾਂ ਦੀ ਗੱਲ ਸੁਣ ਕੇ?
ਧੱਕਾ ਇੱਕ ਵਾਰੀ ਤਾਂ ਲੱਗਦਾ, ਪਰ ਹੌਲੀ ਹੌਲੀ, ਕਿਉਂਕਿ ਜਿਹੜਾ ਡਾਇਲਸਿਸ ਆ, ਪਹਿਲਾਂ ਇੱਕ ਆਮ ਧਾਰਨਾ ਆ ਵੀ ਡਾਇਲਸਿਸ ਜਿਹੜਾ ਇਹ ਬੜੀ ਖਤਰਨਾਕ ਚੀਜ਼ ਆ।
ਬਿਲਕੁਲ।
ਜਦੋਂ ਬੰਦਾ ਡਾਇਲਸਿਸ ਦਾ ਨਾਂ ਹੀ ਸੁਣਦਾ ਆ ਤੇ ਉਹਦੇ ਮਤਲਬ ਬੜਾ ਉਹਨੂੰ ਧੱਕਾ ਜਿਹਾ ਲੱਗਦਾ ਵੀ ਹਾਂ ਡਾਇਲਸਿਸ ਹੋਣਾ। ਪਰ ਜੇ ਹੁਣ ਜਦੋਂ ਮੈਂ ਕਰਾਉਣਾ ਆ, ਮੈਨੂੰ ਤਿੰਨ ਸਾਲ ਹੋ ਗਿਆ, ਤਿੰਨ ਸਾਲ ਤੋਂ ਉੱਤੇ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਡਾਇਲਸਿਸ।
ਤਿੰਨ ਸਾਲ ਤੋਂ ਤੁਸੀਂ ਲਗਾਤਾਰ ਡਾਇਲਸਿਸ ਕਰਾ ਰਹੇ ਹੋ।
ਡਾਇਲਸਿਸ ਕਰਾਉਣਾ ਹਫ਼ਤੇ 'ਚ ਹਫ਼ਤੇ 'ਚ ਦੋ ਵਾਰ, ਸ਼ਨੀਵਾਰ ਬੁੱਧਵਾਰ ਲਗਾਤਾਰ ਹੋ ਰਿਹਾ।
ਕਿੰਨੀ ਵਾਰੀ ਹੋ ਰਿਹਾ? ਹਫਤੇ ਦੋ ਵਾਰੀ ਹੋ ਰਿਹਾ। ਜਦੋਂ ਡਾਇਲਸਿਸ ਕਰਾ ਕੇ ਤੁਸੀਂ ਘਰ ਆਉਂਦੇ ਹੋ, ਉਦਾਂ ਕੀ ਉਦੋਂ ਕੀ ਮਹਿਸੂਸ ਹੁੰਦਾ?
ਹੂੰ ਕੁਛ ਵੀ ਨਹੀਂ। ਕਈ ਵਾਰੀ ਕੋਈ ਹੁਣ ਜਿੱਦਾਂ ਰਾਤ ਮੈਂ ਕਰਾ ਕੇ ਆਇਆ, ਠੀਕ ਹੈ ਨਾ, ਅੱਜ ਅਸੀਂ ਸੁਬਾਹ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਜੀ,
ਕਦੀ ਕਦੀ ਹੋ ਜਾਂਦਾ, ਕਈ ਬੀ ਪੀ ਡਾਊਨ ਹੋ ਜਾਂਦਾ ਜਾਂ ਕਮਜ਼ੋਰੀ ਜਿਹੀ ਮਹਿਸੂਸ ਫੀਲ ਹੁੰਦੀ।
ਵੀ ਜਾਂ ਕਮਜ਼ੋਰੀ ਫੀਲ ਹੁੰਦੀ ਹੈ?
ਅੱਜ ਕੁਛ ਵੀ ਨਹੀਂ ਹੋਇਆ, ਬਿਲਕੁਲ।
ਤੰਦਰੁਸਤ ਹੋ,
ਮਤਲਬ ਫਿਜ਼ੀਕਲੀ ਇੱਦਾਂ ਤੁਹਾਨੂੰ ਦੇਖਣ ਨੂੰ ਲੱਗਦਾ ਵੀ ਮੈਂ ਪੂਰਾ ਫਿੱਟ ਆ, ਪਰ ਬਹੁਤਾ ਤੁਰ ਨਹੀਂ ਹੁੰਦਾ, ਬਹੁਤਾ ਖੜਾ ਨਹੀਂ ਹੋ ਹੁੰਦਾ।
ਡਿਊ ਟੂ ਵੀਕਨੈਸ ਕਰਕੇ ਇਦਾਂ ਲੱਗ ਰਿਹਾ,
ਹਾਂ ਹਾਂ, ਬਹੁਤਾ ਤੁਰ ਫਿਰ ਨਹੀਂ ਹੁੰਦਾ, ਜਾਂ ਕਹੋ ਵੀ ਬਹੁਤਾ ਕੋਈ ਕੰਮ ਕਰ ਲੈ ਭਾਰਾ, ਉਹ ਨਹੀਂ ਹੁੰਦਾ। ਬਸ ਇੱਦਾਂ ਫਿਜ਼ੀਕਲੀ ਠੀਕ ਹੈ, ਤਕਲੀਫ ਕੋਈ ਨਹੀਂ ਸਰੀਰ ਨੂੰ।
ਪਰ ਡਾਇਲਸਿਸ ਲਗਾਤਾਰ ਚੱਲ ਰਿਹਾ।
ਡੈਸਟ ਲੱਗਦਾ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਸਾਰੇ ਆ, ਮੇਰਾ ਫਾਦਰ ਹਜੇ ਹੈਗੇ ਆ ਅਤੇ ਮਿਸਜ ਆ, ਦੋ ਬੇਟੇ ਆ।
ਜੀ। ਤੁਸੀਂ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਗਤ ਨੂੰ ਤਾਂ ਇਹ ਮਤਲਬ ਸੁਨੇਹਾ ਜੀ, ਹਰ ਬਿਮਾਰੀ ਦਾ ਇਲਾਜ ਹੈਗਾ।
ਜੀ,
ਆਪਣੇ ਸਰੀਰ ਦੀ ਜਿਹੜੀ ਆ ਰੈਗੂਲਰ ਜਿਹੜੇ ਟੈਸਟ ਕਰਾਉਂਦੇ ਰਹੋ। ਆ ਹੁਣ ਤਾਂ ਸਾਡੇ ਆ ਲਾਗੇ ਹੀ, ਮਤਲਬ ਇਲਾਕੇ ਦੇ ਲੋਕਾਂ ਲਈ ਤਾਂ ਇਹੀ ਬੜਾ ਫਾਇਦਾ ਆ, ਕਿਸਾਨ ਮਜ਼ਦੂਰ ਏਕਤਾ ਹੋਸਪਿਟਲ ਜਿਹੜਾ ਜਲਾਂਗ ਵਾਲਾ, ਇਹੀ ਵਰਦਾਨ ਆ।
ਇਹੀ ਵਰਦਾਨ
ਸਸਤੇ ਟੈਸਟ ਹੁੰਦੇ ਆ, ਹਰ ਇੱਕ ਬਿਮਾਰੀ ਦੇ ਹੁੰਦੇ ਆ, ਕਿਡਨੀ ਵਾਲੇ ਦੇ ਫ੍ਰੀ ਹੁੰਦੇ ਆ, ਫ੍ਰੀ ਹੁੰਦੇ ਆ।
ਦਾ ਡਾਇਲਸਿਸ ਤੋਂ ਕਿਡਨੀ ਵਾਲਿਆਂ ਦੇ ਟੈਸਟ ਫ੍ਰੀ ਹੁੰਦੇ, ਜਿਨ੍ਹਾਂ ਨੂੰ ਕਿਡਨੀ ਸਮੱਸਿਆ ਹੈ, ਡਾਇਲਸਿਸ ਹੋਣ ਵਾਲਾ ਆ, ਉਹਨਾਂ ਦੇ ਟੈਸਟ
ਹਾਂ, ਅਤੇ ਸਾਨੂੰ ਰੈਗੂਲਰ ਮੰਨ ਲਓ ਟੈਸਟ ਜਿਹੜੇ ਕਰਾਉਣੇ ਚਾਹੀਦੇ, ਪਤਾ ਟੈਸਟ ਤੋਂ ਹੀ ਲੱਗਦਾ ਲੱਗਦਾ, ਕਿਉਂਕਿ ਜੇ ਬਿਮਾਰੀ ਦਾ ਇਨੀਸ਼ੀਅਲ ਸਟੇਜ 'ਤੇ ਪਤਾ ਲੱਗ ਜਾਏ ਤੇ ਪ੍ਰੋਸੈਸ ਨੂੰ ਸਲੋਅ ਕੀਤਾ ਜਾ ਸਕਦਾ, ਬੰਦ ਨਹੀਂ ਕੀਤਾ ਜਾ ਸਕਦਾ।
ਪਤਾ ਟੈਸਟਾਂ ਤੋਂ ਹੀ ਲੱਗਦਾ ਆ, ਬੰਦ ਨਹੀਂ ਕੀਤਾ ਜਾ ਸਕਦਾ। ਜਿਹੜੇ ਪੇਸ਼ੈਂਟ ਡਾਇਲਸਿਸ ਨਾਲ ਇਸ ਟਾਈਮ ਜੂਝ ਰਹੇ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਡਾਇਲਸਿਸ ਪੇਸ਼ੈਂਟ ਤੋਂ ਇਹੀ ਸੁਨੇਹਾ ਹੈ ਜੀ, ਆਪਣਾ ਰੈਗੂਲਰ ਡਾਇਲਸਿਸ ਕਰਾਓ, ਹੌਸਲਾ ਨਾ ਹਾਰੋ।
ਜੀ,
ਜਦੋਂ ਤੁਸੀਂ ਰੈਗੂਲਰ ਡਾਇਲਸਿਸ ਕਰਾਉਂਦੇ ਆ, ਤੁਹਾਡਾ ਜਿਹੜਾ ਹੈਗਾ ਆ ਲਾਈਫ ਜਿਹੜੀ ਆ ਵੱਧਦੀ ਹੈ, ਰਿਕਵਰੀ ਹੁੰਦੀ ਹੈ, ਸਰੀਰ ਦੇ ਵਿੱਚ ਤੰਦਰੁਸਤੀ ਆਉਂਦੀ ਹੈ।
ਉਹ ਇੱਕਦਮ ਹੌਸਲਾ ਛੱਡ ਕੇ ਬਹਿ ਜਾਂਦੇ ਆ ਕਿ ਪਤਾ ਨਹੀਂ ਡਾਇਲਸਿਸ ਤੇ ਪਹੁੰਚ ਗਏ ਆਪਾਂ, ਕੀ ਹੋਣਾ।
ਇਸ ਨਹੀਂ ਨਹੀਂ, ਡਾਇਲਸਿਸ ਕੋਈ ਮਤਲਬ ਕੋਈ ਇੱਕ ਬਿਮਾਰੀ ਥੋੜ੍ਹਾ ਵਾ ਡਾਇਲਸਿਸ। ਡਾਇਲਸਿਸ ਤਾਂ ਸਾਡੇ ਰਿਕਵਰੀ ਕਰਦੀ ਹੈਗੀ ਹੈ, ਸਰੀਰ ਸਰੀਰ ਨੂੰ ਸਾਫ਼ ਕਰਦੀ ਹੈਗੀ ਹੈ।
ਰਿਕਵਰੀ ਦਾ ਪ੍ਰੋਸੈਸ ਹੈ।
ਅਤੇ ਅੱਜ ਕੱਲ੍ਹ ਡਾਇਲਸਿਸ ਆਮ ਹੈਗਾ ਆ, ਕੋਈ ਉਹਦੇ 'ਚ ਤਕਲੀਫ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਤੁਸੀਂ ਆਪਣੇ ਰੈਗੂਲਰ ਟੈਸਟ ਕਰਾਓ, ਮੁਫਤ ਵਾਲੇ ਟੈਸਟ ਕਰਾਓ, ਲਾਈਫ ਕੇਅਰ ਤੋਂ ਟੈਸਟ ਕਰਾਓ ਅਤੇ ਆਪਣਾ ਜਿਹੜਾ ਆ ਰੈਗੂਲਰ ਡਾਈਟ ਲਓ। ਹੌਸਲਾ ਸਭ ਤੋਂ ਵੱਡੀ ਗੱਲ ਆ, ਹੌਸਲਾ ਨਹੀਂ ਹਾਰਨਾ।
ਜੇ ਤੁਸੀਂ ਰੈਗੂਲਰ ਡਾਈਟ ਦੀ ਗੱਲ ਕੀਤੀ ਆ, ਜੋ ਅੱਜ ਕੱਲ੍ਹ ਦੀ ਖੁਰਾਕ ਆ ਤੁਹਾਨੂੰ ਪਤਾ ਹੀ ਆ, ਸੋ ਅੱਜ ਕੱਲ੍ਹ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਲਗਾਉਣਾ ਚਾਹੋਗੇ?
ਯੂਥ ਨੂੰ ਇਹ ਹੈ ਜੀ, ਨੀਮ ਹਕੀਮ ਤੋਂ ਕੋਈ ਵੀ ਗੋਲੀ ਲੈ ਕੇ ਨਾ ਖਾਓ।
ਜੀ,
ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਪੇਨ ਕਿਲਰ ਜਾਂ ਹੋਰ ਆਵਾ ਤੋਂ ਦੀਆਂ ਗੋਲੀਆਂ ਜਿਹੜੀਆਂ ਅਸੀਂ ਖਾਂਦੇ ਹਾਂ, ਇਹ ਨਹੀਂ ਖਾਣੀਆਂ ਚਾਹੀਦੀਆਂ। ਇਹਦੇ ਨਾਲ ਵੀ ਕਿਡਨੀ 'ਤੇ ਜ਼ਿਆਦਾ ਅਸਰ ਹੈ।
ਇਹਨਾਂ ਨਾਲ ਵੀ ਕਿਡਨੀਆਂ ਇੰਪੈਕਟ ਹੁੰਦਾ ਕਿਡਨੀ ਤੇ ਵੀ। ਸੋ life care foundation ਦਾ ਮੇਨ ਮਕਸਦ ਇਹ ਹੈ ਕਿ ਪੇਸ਼ੈਂਟ ਨੂੰ ਸਮੇਂ ਸਿਰ ਡਾਇਗਨੋਸ ਕਰ ਦਈਏ ਤਾਂ ਕਿ ਉਹਨੂੰ ਸਟੇਜ ਵਨ ਤੇ ਹੀ ਪਤਾ ਲੱਗ ਜਾਵੇ ਕਿ ਉਹਨਾਂ ਨੂੰ ਕੋਈ ਬਿਮਾਰੀ ਸ਼ੁਰੂ ਹੋਣ ਵਾਲੀ ਆ, ਤਾਂ ਕਿ ਉਹਨਾਂ ਨੂੰ ਸਮੇਂ ਸਿਰ ਇਲਾਜ ਕਰ ਸਕੀਏ, ਤਾਂ ਕਿ ਜਿਸ ਤਰ੍ਹਾਂ ਅੱਜ ਅਸੀਂ ਜਸਵਿੰਦਰ ਸਿੰਘ ਜੀ ਨਾਲ ਗੱਲ ਕਰ ਰਹੇ ਸੀ, ਇਸ ਤਰ੍ਹਾਂ ਦੇ ਪੇਸ਼ੈਂਟ ਡਾਇਲਸਿਸ ਤੱਕ ਪਹੁੰਚਣ ਹੀ ਨਾ। ਸੋ life care foundation ਵੱਲੋਂ ਹਜ਼ਾਰ ਪਲੱਸ ਕਾਰਡ ਬਣਾ ਕੇ ਦਿੱਤੇ ਗਏ ਆ ਸੰਗਤ ਨੂੰ, ਜਿਨ੍ਹਾਂ ਨੂੰ ਡਾਇਲਸਿਸ ਐਂਡ ਜਿਨ੍ਹਾਂ ਨੂੰ ਕੈਂਸਰ ਦੀ ਕੀਮੋਥੈਰੇਪੀ ਲੱਗ ਰਹੀ ਆ। ਹਜ਼ਾਰ ਪਲੱਸ ਪੇਸ਼ੈਂਟਸ ਦੇ ਅਸੀਂ ਆਲਰੇਡੀ ਕਾਰਡ ਬਣਾ ਕੇ ਉਹਨਾਂ ਨੂੰ ਦਿੱਤੇ ਹੋਏ ਆ ਤਾਂ ਕਿ ਉਹ ਕਾਰਡ ਦਿਖਾਣ ਤੇ ਆਪਣੇ ਫ੍ਰੀ ਟੈਸਟ ਕਰਾਉਣ ਸਾਡੇ ਤੋਂ। ਸੋ ਅਸੀਂ ਆਉਣ ਵਾਲੇ ਯੂਥ ਨੂੰ ਵੀ ਇਹੀ ਸੁਨੇਹਾ ਦੇਣਾ ਚਾਹਾਂਗੇ, ਆਪਣੀ ਸਮੇਂ ਸਿਰ ਜਾਂਚ ਕਰਾਓ ਤਾਂ ਕਿ ਇਸ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਤੋਂ ਸਮੇਂ ਸਿਰ ਬਚਾਇਆ ਜਾ ਸਕੇ। ਧੰਨਵਾਦ ਜੀ।